ਆ ਦੇਖੋ ਟਾਇਰ ਹੀ ਟਾਇਰ, ਢਾਈ ਸੌ ਰੁਪਏ ਕਿੱਲੋ, ਜਿਹੜਾ ਮਰਜ਼ੀ ਲਓ ਕੰਪਨੀ ਦਾ। ਸਾਰੇ ਲਾਹੇ ਹੋਏ ਆ, ਨਵੀਆਂ ਗੱਡੀਆਂ ਦੇ ਨਵੇਂ ਟਾਇਰ ਨੇ। ਦੇਖੋ ਆ ਜੀ ਪਏ ਨਾ ਜਮਾ ਮਲਾਈ ਵਰਗੇ। ਇਧਰੋਂ ਟਰੈਕਟਰ ਬਥੇਰੇ ਖੜੇ ਆ ਸੇਲ ਹੋਣ ਖਾਤਰ। ਜੌਂਡੀਅਰ ਪ੍ਰੀਤ ਪਚਵੰਜਾ, ਫਾਰਮ ਸੱਠ, ਆਹ ਤਾਂ ਜਮਾ ਨਵਾਂ ਹੀ ਖੜਾ ਪਚਵੰਜਾ। ਇਹ ਤਾਂ ਕਿਸੇ ਨੇ ਮੈਨੂੰ ਤਾਂ ਲੱਗਦਾ ਥੋੜ੍ਹਾ ਚੱਲੇ ਵੇਚਤਾ। ਇੱਧਰ ਆ ਪਚਵੰਜਾ ਪੁਰਾਣਾ ਮਾਡਲ ਆ, ਅਰਜਨ।
ਹੋਰ ਬਾਈ
ਠੀਕ ਆ ਬਾਈ, ਵਧੀਆ। ਆਹ ਪਚਵੰਜਾ ਕਿਹੜਾ ਮਾਡਲ ਇਹ?
ਕਿਹੜਾ ਵੀਰੇ?
ਆਹ ਨਵਾਂ
ਇਹ ਤੇਈ।
ਕਿੰਨੇ ਪੈਸੇ ਦਾ ਇਹ?
ਕੋਈ ਪੁੱਛਣਾ ਨਾ, ਕੱਲ ਹੀ ਲੈਤਾ ਯਾਰ। ਇਹ ਕਿਹੜਾ ਪਿੰਡ ਬਾਈ ਦਾ?
ਉੱਬਾ ਕਰਨਾ ਪਤਾ ਦਾ ਯਾਰ। ਟਰੈਕਟਰ ਤਾਂ ਨਵਿਆਂ ਵਰਗੇ ਖੜਿਆ ਜਮਾਂ। ਦੇਖੋ
ਤੇਈ ਮਾਡਲ ਅੱਠ ਸੌ ਪਚਵੰਜਾ ਦੀ ਕੀ ਰੇਂਜ ਆ? ਤੇਈ ਮਾਡਲ ਅੱਠ ਸੌ ਪਚਵੰਜਾ ਨਵੀਂ ਦੋਸ਼।
ਆਹ ਵੀ ਨਵਾਂ ਨਵਿਆਂ ਵਰਗਾ ਹੀ ਹੈ।
ਟਰੈਕਟਰ ਤਾਂ ਨਹੀਂ ਵਿੱਚ ਵੀਰੇ? ਹੈ ਵੀਰੇ, ਟਰੈਕਟਰ ਨਹੀਂ ਵਿੱਚ?
ਹੈਂ? ਨਾ ਟਰੈਕਟਰ ਨਹੀਂ,
ਟਰੈਕਟਰ ਨਹੀਂ ਹੈਗਾ। ਠੀਕ।
ਹੂੰ
ਸੱਤ ਲੱਖ ਸੱਠ ਹਜ਼ਾਰ।
ਸੱਤ ਸੱਠ ਤੇਈ ਮਾਡਲ ਹੈ ਹਨਾ।
ਹੂੰ ਹਾਂ ਹਾਂ ਹਾਂ
ਦੇਖਦੇ ਹਾਂ ਕੱਲ੍ਹ ਨੂੰ ਅਸੀਂ ਦੇਖ ਕੇ ਜਾਵਾਂਗੇ ਯਾਰ।
ਹਾਂ ਯਾਰ, ਕੋਈ ਮਰਜ਼ੀ।
ਹੁਣ ਤਾਂ ਅਸੀਂ ਤਾਂ ਅੱਜ ਤਾਂ ਟਾਇਰ ਲੈਣੀ ਆਏ ਸੀ।
ਕੋਈ ਨਹੀਂ, ਕੋਈ ਨੀ। ਇਹ ਤੇਈ ਆ, ਜੌਂਡੀਅਰ ਤੇਈ ਆ।
ਕਿਹੜਾ ਉਹ ਖੜਾ ਚਾਹੁੰਦੇ ਯਾਰ।
ਬਵੰਜਾ ਦਸ। ਹਾਂ, ਉਹ ਵੀ ਤੇਈ ਆ।
ਹੂੰ ਠੀਕ ਹੈ।
ਪਤਾ ਕਿੰਨੀ ਦੇ ਸਾਡੇ ਕੋਲ ਕਰਦੇ ਆ ਸੋਲਾਂ ਮਾਡਲ ਤੋਂ ਉੱਤੇ ਕਿਉਂ ਉਹਨਾਂ ਤੇ ਲੋਨ ਵਾਲੇ ਅੱਜ ਕੱਲ੍ਹ ਵਾਹਵਾ ਹੁੰਦਾ ਸਿਸਟਮ, ਸਮਝਿਆ?
ਹੂੰ ਹੂੰ ਹੂੰ
ਜਿਹੜੇ ਆ ਨੀਵੇਂ ਮਾਡਲ ਤੇ ਸਾਡੇ ਕੱਟੇ ਹੋਏ ਆ,
ਹੂੰ
ਜਿਵੇਂ ਪੈਂਤੀ ਦੋਨੇ ਕੱਟੇ ਆ, ਆਹ ਕੱਟਿਆ ਹੋਇਆ।
ਸਾਡੇ ਕੋਲ ਫੋਰਡ ਆ ਛੱਤੀ ਮਾਡਲ ਯਾਰ, ਆ ਤਰਾਨਵੇਂ ਮਾਡਲ।
ਕਟਾਉਣਾ ਵਿੱਚ ਕੱਟ ਲਾਂਗੇ ਤਾਂ।
ਹਾਂ ਦਿਖਾ ਦਿਆਂਗੇ, ਲੈ ਆਵਾਂਗੇ ਨਾਲ।
ਹਾਂ, ਦੇਖ ਲਓ, ਦੇਖ।
ਅੱਜ ਟਾਇਰ ਦੇਖਦੇ ਸੀ ਯਾਰ, ਟਾਇਰ ਮਿਲ ਨਹੀਂ ਰਹੇ।
ਮੈਂ ਵੀ ਉਹ ਦੇਖਿਆ ਜਾ ਰਿਹਾ ਕਿ ਮੈਂ ਪਾਣੀ ਲਵਾ ਰਿਹਾ ਥੋੜਾ ਜਿਹਾ।
ਦੇਖੋ ਟਾਇਰ ਤਾਂ ਜਮਾਂ ਨਵੇਂ ਨੇ, ਛੋਟੀਆਂ ਗੱਡੀਆਂ ਦੇ ਵੱਧ ਨੇ ਅਸਲ। ਬਲੈਰੋਂ ਬਲੂਰੋਂ ਵਾਲੇ ਉਹ ਮਾਰਤਾ ਸੈਲਫ ਉਧਰੋਂ। ਕੋਈ ਮਾੜੇ ਨਹੀਂ, ਨਵੇਂ ਪਾਉਣ ਨਵਾਂ ਟਾਇਰ ਤਾਂ ਦਿੰਦੇ ਆ, ਮੈਨੂੰ ਲੱਗਦਾ ਚਾਰ ਹਜ਼ਾਰ ਰੁਪਏ ਨੂੰ ਆਲਟੋ ਦਾ। ਇਹ ਸਾਰਾ ਪੰਜ ਛੇ ਸੌ ਦਾ ਮਿਲ ਜੂ, ਢਾਈ ਸੌ ਰੁਪਏ ਕਿੱਲੋ। ਵਿੱਚ ਹੀ ਗੱਡੀਆਂ ਖੜੀਆਂ ਵਿਕਾਊ। ਆਹ ਦੇਖੋ ਸੱਠ ਮਾਡਲ ਪਚਵੰਜਾ। ਦੇਖਦੇ ਹਾਂ ਇੱਧਰ ਦੀ।
ਆਹ ਕਿਹੜਾ ਉਹ? ਜਿਹੜੇ ਅਸੀਂ ਭਾਲਦੇ ਹਾਂ, ਉਹ ਨਹੀਂ ਨਾ ਮਿਲ ਰਹੇ। ਮੁਸ਼ਕਲ ਹੈ। ਉਹ ਟਾਇਰ ਪਏ ਬਹੁਤ ਨੇ, ਦੇਖੋ ਢੇਰ ਲੱਗੇ ਪਏ ਟਾਇਰਾਂ ਦੇ। ਮਾਨਸਾ ਕੈਂਚੀਆਂ ਤੇ ਇਹ। ਇੱਥੇ ਗੱਡੀਆਂ ਵੀ ਇਹਨਾਂ ਕੋਲ ਵਿਕਾਊ, ਟਰੈਕਟਰ ਵੀ ਹੈ। ਮੇਨ ਤੇ ਦੁਕਾਨ ਹੈ। ਢਾਈ ਸੌ ਰੁਪਏ ਪਰ ਕਿੱਲੋ, ਜਿਹੜਾ ਮਰਜ਼ੀ ਟਾਇਰ ਦੇਖੋ। ਚਲੋ ਠੀਕ ਹੈ ਜੀ, ਓਕੇ।